ਕਿ ਬਲਾਖਿਰ ਜਿਹੜਾ ਉਹ ਕੀ ਕਹਿੰਦੇ ਆ ਉਹਨੂੰ, ਧੌਣ 'ਚ ਜਿਹੜਾ ਸਰੀਆ ਵੜਿਆ ਹੋਇਆ ਸੀ ਨਾ, ਉਹ ਕਿਤੇ ਨਾ ਕਿਤੇ ਡਿੰਗਾ ਹੋ ਹੀ ਗਿਆ। ਡਿੰਗਾ ਹੋ ਨਹੀਂ ਗਿਆ, ਬੇਸਿਕਲੀ ਉਹ ਕੀਤਾ ਹੈ। ਕੀਤਾ ਕਿਵੇਂ ਹੈ, ਦੱਸੀਏ ਤੁਹਾਨੂੰ। ਭਾਰਤ ਦਾ ਜਨਾਬ ਸਿੰਧ ਤਾਸ ਮੁਆਹਦੇ ਉੱਤੇ ਅਮਲ ਦਰਾਮਦ, ਪਾਕਿਸਤਾਨ ਨਾਲ ਰਾਬਤਾ, ਸੈਲਾਬ ਦੀ ਪੇਸ਼ਗੀ ਇਤਲਾਹ ਵੀ ਦੇ ਦਿੱਤੀ। ਇਸ ਮੁਆਹਦੇ ਦੇ ਤਹਿਤ ਇੰਡਸ ਬੇਸਨ ਵਿੱਚ ਹਰ ਸਾਲ ਆਉਣ ਵਾਲਾ ਮਜਮੂਈ ਤੌਰ ਤੇ ਇੱਕ ਸੌ ਅਠਾਹਠ ਮਿਲੀਅਨ ਏਕੜ ਫੁੱਟ ਪਾਣੀ ਨੂੰ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਤਕਸੀਮ ਕੀਤਾ ਗਿਆ, ਜਿਹਦੇ ਵਿੱਚ ਤਿੰਨ ਮਗਰਬੀ ਦਰਿਆ ਸਿੰਧ, ਜੇਹਲਮ ਤੇ ਚਨਾਬ ਵਿੱਚ ਆਉਣ ਵਾਲੇ ਅੱਸੀ ਫੀਸਦ ਪਾਣੀ ਤੇ ਪਾਕਿਸਤਾਨ ਦਾ ਹੱਕ ਤਸਲੀਮ ਕੀਤਾ ਗਿਆ, ਜੋ ਕਿ ਇੱਕ ਸੌ ਤੇਤੀ ਮਿਲੀਅਨ ਏਕੜ ਫੁੱਟ ਬਣਦਾ ਹੈ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਬਹੁਤ ਵੱਡੀ ਨਿਊਜ਼ ਹੈ। ਇੱਥੇ ਉਹ ਮੋਦੀ ਜਿਨ੍ਹੇ ਪਾਕਿਸਤਾਨ ਨੂੰ ਧਮਕੀ ਲਾਈ ਸੀ ਕਿ ਅਸੀਂ ਜਿਹੜਾ ਸਿੰਧ ਤਾਸ ਮੁਆਹਿਦਾ ਹੈ, ਉਹਨੂੰ ਅਸੀਂ ਖਤਮ ਕਰ ਕਰਦੇ ਪਏ ਹਾਂ, ਇੱਥੇ ਜਿਹੜਾ ਪਾਣੀ ਹੈ ਉਹ ਅਸੀਂ ਹੁਣ ਪਾਕਿਸਤਾਨ ਦਾ ਰੋਕ ਲਾਂਗੇ। ਹੁਣ ਮੋਦੀ ਜਿਹੜਾ ਹੈ ਵਾਪਸ ਆਪਣੇ ਘੁਟਨਿਆਂ ਤੇ ਆ ਗਿਆ ਤੇ ਉਹਨੇ ਪਾਕਿਸਤਾਨ ਨੂੰ ਕਿਹਾ ਹੈ ਕਿ ਅਸੀਂ ਜਿਹੜੇ ਸਾਰੇ ਮੁਆਹਿਦੇ ਨੇ ਉਹਨਾਂ ਤੇ ਅਮਲ ਦਰਾਮਦ ਕਰਾਂਗੇ, ਉਹਨਾਂ ਨੂੰ ਐਕਸੈਪਟ ਕਰਨੇ ਆ, ਤੇ ਪਾਕਿਸਤਾਨ ਦੇ ਨਾਲ ਉਹਨਾਂ ਨੇ ਰਾਬਤਾ ਵੀ ਕਰ ਲਿਆ, ਠੀਕ ਹੈ। ਤੇ ਨਾਲ ਇੱਥੇ ਇੱਕ ਹੋਰ ਲਾਈਕ ਇੱਕ ਭੈੜਾ ਕੰਮ ਜਿਹੜਾ ਮੋਦੀ ਨੇ ਫੇਰ ਤੋਂ ਕਰ ਦਿੱਤਾ ਹੈ ਕਿ ਸਿੱਖਾਂ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਠੇਸ ਪਹੁੰਚਾਈ ਹੈ, ਕਰਤਾਰਪੁਰ ਰਾਹਦਾਰੀ ਤੇ ਪਾਣੀ ਛੱਡ ਦਿੱਤਾ ਹੈ। ਉਹ ਏਰੀਆਜ਼ ਲਾਈਕ ਨਾਰੋਵਾਲ ਦੇ ਨੇੜੇ ਜਿਹੜਾ ਏਰੀਆ ਹੈ, ਉੱਥੇ ਇੰਨਾ ਕੁ ਪਾਣੀ ਛੱਡਿਆ ਹੈ ਕਿ ਪੂਰਾ ਦਾ ਪੂਰਾ kartarpur sahib ਪਾਣੀ ਦੇ ਵਿੱਚ ਡੁੱਬ ਗਿਆ। ਵੇਖ ਕੇ ਬਹੁਤ ਬਹੁਤ ਜ਼ਿਆਦਾ ਦੁੱਖ ਹੋਇਆ। ਪਹਿਲਾਂ ਅਸੀਂ ਇਹ ਰਿਪੋਰਟ ਵੇਖਣੀ ਆ, ਠੀਕ ਹੈ, ਪਹਿਲਾਂ ਰਿਪੋਰਟ ਵੇਖ ਲੈਂਦੇ ਹਾਂ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Check, hello, one two three. ਬਹਰਹਾਲ ਕਰੀਏ ਸ਼ੁਰੂ? ਚਲੋ, ਵੈਰੀ ਗੁੱਡ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ। ਮੈਂ ਤੁਹਾਡੀ ਆਪਣੀ ਮੇਜ਼ਬਾਨ ਸ਼ਮਾਇਲਾ ਨਿਆਜ਼ ਔਰ ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ ਪੰਜਾਬੀ। ਹੁਣ ਇਹ ਜਿਹੜਾ ਨਾ ਕੀ ਨਾਂ ਲੈਂਦੇ ਨੇ, ਜਿਹੜਾ ਵਲੌਗ ਆਪਾਂ ਖਾਲਿਸਤਾਨ ਰੈਫਰੈਂਡਮ ਤੇ ਕੀਤਾ ਹੈ, ਇਹ ਉਸ ਤੋਂ ਅਗਲਾ ਵਲੌਗ ਹੈ ਵੈਸੇ, ਮਤਲਬ ਉਸੇ ਦਿਨ ਹੀ ਰਿਕਾਰਡ ਕਰਦੇ ਪਏ ਆ ਇਹਨੂੰ। ਗ੍ਰੀਨ ਟੀ ਜਿਹੜੀ ਨਾ ਸਾਰੀ ਪੀ ਲਈ ਹੈ, ਲੇਕਿਨ ਹਜੇ ਤੱਕ ਜਿਹੜਾ ਨਾ ਉਹ ਟੁਨਟੁਨੀ ਵਾਲਾ ਮਾਮਲਾ ਉਹ ਕਿਤੇ ਆਸੇ ਪਾਸੇ ਨਹੀਂ ਹੋਇਆ। ਬਹਰਹਾਲ ਇੱਕ ਅੱਜ ਬੜੀ ਨਵੀਂ ਅਪਡੇਟ ਆਈ ਹੈ ਕਿ ਬਲਾਖਿਰ ਜਿਹੜਾ ਉਹ ਕੀ ਕਹਿੰਦੇ ਆ ਉਹਨੂੰ, ਧੌਣ 'ਚ ਜਿਹੜਾ ਸਰੀਆ ਵੜਿਆ ਹੋਇਆ ਸੀ ਨਾ, ਉਹ ਕਿਤੇ ਨਾ ਕਿਤੇ ਡਿੰਗਾ ਹੋ ਹੀ ਗਿਆ। ਡਿੰਗਾ ਹੋ ਨਹੀਂ ਗਿਆ, ਬੇਸਿਕਲੀ ਉਹ ਕੀਤਾ ਹੈ। ਕੀਤਾ ਕਿਵੇਂ ਹੈ, ਦੱਸੀਏ ਤੁਹਾਨੂੰ। ਲੋ ਜੀ, ਸ਼ੁਰੂ ਕਰੋ ਵਲੌਗ। ਭਾਰਤ ਦਾ ਜਨਾਬ ਸਿੰਧ ਤਾਸ ਮੁਆਹਦੇ ਉੱਤੇ ਅਮਲ ਦਰਾਮਦ, ਪਾਕਿਸਤਾਨ ਨਾਲ ਰਾਬਤਾ, ਸੈਲਾਬ ਦੀ ਪੇਸ਼ਗੀ ਇਤਲਾਹ ਵੀ ਦੇ ਦਿੱਤੀ। ਜਨਾਬ, ਭਾਰਤ ਨੇ ਸਿੰਧ ਤਾਸ ਮੁਆਹਦੇ ਤੇ ਅਮਲ ਦਰਾਮਦ ਕਰਦੇ ਹੋਏ ਪਾਕਿਸਤਾਨ ਨਾਲ ਜਿਹੜਾ ਨਾ ਮਈ ਦੇ ਵਿੱਚ ਜਿਹੜੀ ਜੰਗ ਹੋਈ ਸੀ, ਆਪਰੇਸ਼ਨ ਸਿੰਦੂਰ, ਉਹਦੇ ਬਾਅਦ ਪਹਿਲੀ ਵਾਰੀ ਸਰਕਾਰੀ ਸਤਹ ਤੇ ਰਾਬਤਾ ਕਰਦੇ ਹੋਏ ਉਹਨਾਂ ਨੇ ਜਿਹੜਾ ਨਾ ਸੈਲਾਬ ਦੀ ਪੇਸ਼ਗੀ ਇਤਲਾਹ ਦੇ ਦਿੱਤੀ ਹੈ। ਬਹੁਤ ਸਾਰੀ ਨਿਊਜ਼ ਦੇ ਮੁਤਾਬਿਕ, ਜਿਹੜੇ ਸੋਰਸਸ ਨੇ ਉਹਨਾਂ ਦੇ ਮੁਤਾਬਿਕ, ਸਿੰਧ ਤਾਸ ਮੁਆਹਿਦੇ ਦੀ ਰੋਸ਼ਨੀ ਵਿੱਚ ਭਾਰਤ ਨੇ ਜੰਮੂ ਦੇ ਮੁਕਾਮ ਤੇ ਮੁਮਕਿਨਾ ਬਹੁਤ ਵੱਡੇ ਸੈਲਾਬ ਦੀ ਬਾਜ਼ਾਬਤਾ ਇਤਲਾਹ ਪਾਕਿਸਤਾਨ ਨੂੰ ਦਿੱਤੀ ਹੈ, ਜਿਹਦੇ ਬਾਅਦ ਹਕੂਮਤ ਪਾਕਿਸਤਾਨ ਨੇ ਅਲਰਟ ਵੀ ਜਾਰੀ ਕਰ ਦਿੱਤੇ ਨੇ। ਸਰਕਾਰੀ ਜ਼ਰਾਏ ਦੇ ਮੁਤਾਬਿਕ ਭਾਰਤ ਨੇ ਦਰਿਆਏ ਤਵੀ ਦੇ ਵਿੱਚ ਜੰਮੂ ਦੇ ਮੁਕਾਮ ਤੇ ਮੁਮਕਿਨਾ ਵੱਡੇ ਸੈਲਾਬ ਤੋਂ ਪਾਕਿਸਤਾਨ ਨੂੰ ਆਗਾਹ ਕੀਤਾ ਹੈ ਤੇ ਇਹ ਵੀ ਆਖਿਆ ਕਿ ਸੈਲਾਬ ਦੀ ਮੁਮਕਿਨਾ ਜਿਹੜੀ ਸੂਰਤ-ਹਾਲ ਹੈ, ਉਹਦੇ ਵਿੱਚ ਭਾਰਤੀ ਹਾਈ ਕਮਿਸ਼ਨ ਦੀ ਤਰਫੋਂ ਇਸਲਾਮਾਬਾਦ ਦੀ ਜਾਨਬ ਜਿਹੜਾ ਨਾ ਉਹਨੂੰ ਆਗਾਹ ਕੀਤਾ ਗਿਆ ਹੈ ਤੇ ਭਾਰਤ ਤਰਫੋਂ ਮੁਮਕਿਨਾ ਸੈਲਾਬ ਦੀ ਜਿਹੜੀ ਸੂਰਤ-ਹਾਲ ਹੈ, ਉਹਦੇ ਬਾਰੇ ਚ ਤਫਸੀਲੀ ਤੌਰ ਤੇ ਦੱਸਿਆ ਵੀ ਗਿਆ। ਹਕੂਮਤ ਨੇ ਭਾਰਤੀ ਮਾਲੂਮਾਤ ਦੀ ਰੋਸ਼ਨੀ ਵਿੱਚ ਅਲਰਟ ਵੀ ਜਾਰੀ ਕਰ ਦਿੱਤੇ ਨੇ। ਲੇਕਿਨ ਇੱਥੇ ਇਹ ਚੀਜ਼ ਯਾਦ ਰੱਖਣਾ ਬੜਾ ਜ਼ਰੂਰੀ ਹੈ ਕਿ ਇਸ ਤੋਂ ਪਹਿਲੇ ਭਾਰਤ ਨੇ ਐਲਾਨ ਕੀਤਾ ਸੀ ਕਿ ਉਹਨਾਂ ਨੇ ਸਿੰਧ ਤਾਸ ਮੁਆਹਿਦੇ ਤੇ ਅਮਲ ਦਰਾਮਦ ਮੁਅੱਤਲ ਕਰ ਦਿੱਤਾ। ਮਈ ਵਿੱਚ ਪਾਕ ਭਾਰਤ ਜੰਗ ਤੋਂ ਬਾਅਦ ਇਹ ਆਪਣੀ ਨੌਈਅਤ ਦਾ, ਮਤਲਬ ਜਿੰਨਾ ਇਹਨਾਂ ਨੇ ਜ਼ਹਿਰ ਤੇ ਨਫ਼ਰਤ ਉਗਲੀ ਹੈ ਨਾ, ਉਸ ਤੋਂ ਬਾਅਦ ਇਹ ਆਪਣੀ ਨੌਈਅਤ ਦਾ ਇੱਕ ਪਹਿਲਾ ਵੱਡਾ ਰਾਬਤਾ ਹੈ ਜਿਹਦੇ ਵਿੱਚ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜਾ ਨਾ ਉਹ ਸਿੰਧ ਤਾਸ ਮੁਆਹਿਦਾ ਕੀਤਾ ਗਿਆ। ਅੱਛਾ ਖੈਰ, ਇਹ ਆਪਾਂ ਸਿੰਧ ਤਾਸ ਮੁਆਹਿਦੇ ਉੱਤੇ ਗੱਲ ਤਾਂ ਬਹੁਤ ਕਰਦੇ ਹਾਂ, ਲੇਕਿਨ ਇਹਦੇ ਉੱਤੇ ਮੈਂ ਅੱਜ ਇਸ ਵਲੌਗ ਵਿੱਚ ਥੋੜੀ ਜਿਹੀ ਰੋਸ਼ਨੀ ਪਾਣਾ ਚਾਹੁੰਦੀ ਹਾਂ, ਜਿਹੜੇ ਮੇਰੇ ਸੁਣਨ ਵਾਲੇ ਹੈਗੇ ਨੇ ਉਹਨਾਂ ਨੂੰ ਥੋੜਾ ਜਿਹਾ ਪਤਾ ਚੱਲੇ। ਵੈਸੇ ਤੁਸੀਂ ਸਾਰੇ ਬੜੇ ਸਮਝਦਾਰ ਹੋ ਕਿ ਬੇਸਿਕਲੀ ਸਿੰਧ ਤਾਸ ਮੁਆਹਿਦਾ ਹੈ ਕੀ। ਅੱਛਾ, ਸਿੰਧ ਤਾਸ ਮੁਆਹਿਦਾ ਯਾਨੀ ਇੰਡਸ ਵਾਟਰਸ ਟ੍ਰੀਟੀ, ਇੱਕ ਤਾਰੀਖੀ ਮੁਆਹਿਦਾ ਜੋ ਪਾਕਿਸਤਾਨ ਔਰ ਭਾਰਤ ਦੇ ਦਰਮਿਆਨ ਉੱਨੀ ਸੌ ਸੱਠ ਵਿੱਚ ਆਲਮੀ ਬੈਂਕ ਦੀ ਸਾਲਸੀ ਵਿੱਚ ਤੈਅ ਪਾਇਆ ਗਿਆ। ਇਹ ਮੁਆਹਿਦਾ ਦੋਨੋਂ ਮੁਲਕਾਂ ਦੇ ਦਰਮਿਆਨ ਜਿਹੜੀ ਦਰਿਆਵਾਂ ਦੀ ਤਕਸੀਮ ਹੈ, ਉਹਦੇ ਉੱਤੇ ਕੀਤਾ ਗਿਆ ਔਰ ਜਿਹੜੇ ਪਾਣੀ ਦੇ ਮਸਾਇਲ ਹੈ ਉਹਦੇ ਉੱਤੇ, ਤਾਂ ਕਿ ਕੋਈ ਜੰਗ ਨਾ ਹੋਵੇ, ਨਾ ਕੋਈ ਤਨਾਜ਼ਾ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ, ਇਸ ਵਾਸਤੇ ਇੱਕ ਮੁਆਹਿਦਾ ਕਰ ਲਿਆ ਗਿਆ। ਅੱਛਾ, ਇਸ ਮੁਆਹਿਦੇ ਦੀ ਜ਼ਰੂਰਤ ਜਿਹੜੀ ਹੈ ਨਾ ਉਹ ਉੱਨੀ ਸੌ ਅਠਤਾਲੀ ਵਿੱਚ ਉਸ ਵੇਲੇ ਪੇਸ਼ ਆਈ ਜਦੋਂ ਭਾਰਤ ਨੇ ਮਸ਼ਰਕੀ ਦਰਿਆਵਾਂ ਦਾ ਪਾਣੀ ਬੰਦ ਕਰਤਾ। ਦੋਨੋਂ ਮੁਲਕਾਂ ਦੇ ਦਰਮਿਆਨ ਪੈਦਾ ਹੋਣ ਵਾਲੀ ਜਿਹੜੀ ਕਸ਼ੀਦਗੀ ਹੈ, ਉਹਦੇ ਬਾਇਸ ਆਲਮੀ ਜਿਹੜੀ ਬਰਾਦਰੀ ਹੈ ਉਹ ਮੁਤਹਰਿਕ ਹੋਈ ਤੇ ਉੱਨੀ ਸਤੰਬਰ ਉੱਨੀ ਸੌ ਸੱਠ ਵਿੱਚ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਇਹ ਮੁਆਹਿਦਾ ਯਾਨੀ ਸਿੰਧ ਤਾਸ ਮੁਆਹਿਦਾ ਇਹ ਤੈਅ ਪਾਇਆ। ਅੱਛਾ ਜਨਾਬ, ਉਸ ਵਕਤ ਇੰਡੀਆ ਦੇ ਵਜ਼ੀਰ ਆਜ਼ਮ ਜਵਾਹਰ ਲਾਲ ਨਹਿਰੂ ਤੇ ਪਾਕਿਸਤਾਨ ਦੇ ਉਸ ਵਕਤ ਦੇ ਸਰਬਰਾਹ ਮੁਮਲਕਤ ਜਨਰਲ ਅਯੂਬ ਖਾਨ ਨੇ ਕਰਾਚੀ ਵਿੱਚ ਇਸ ਮੁਆਹਿਦੇ ਦੇ ਉੱਤੇ ਝਰੀਟਾਂ ਮਾਰਤੀਆਂ। ਝਰੀਟਾਂ ਬੋਲੇ ਤਾਂ ਦਸਤਖਤ ਕਰਤੇ।
ਔਰ ایہہ امید کیتی گئی کہ ایہہ معاہدہ دوناں ملکاں ਦੇ جیہڑے کاشتکار ਨੇ ਉਹਨਾਂ ਵਿੱਚ ਕਿਸਾਨ ਯਾਨੀ ਕਿਸਾਨਾਂ ਵਾਸਤੇ, ਕਾਸ਼ਤਕਾਰਾਂ ਵਾਸਤੇ ਖੁਸ਼ਹਾਲੀ ਲੈ ਕੇ ਆਵੇਗਾ, ਅਮਨ ਲੈ ਕੇ ਆਵੇਗਾ, ਖੈਰ ਸਗਾਲੀ ਲੈ ਕੇ ਆਵੇਗਾ ਔਰ ਦੋਸਤੀ ਦਾ ਜ਼ਾਮਨ ਹੋਏਗਾ। ਇਸ ਮੁਆਹਿਦੇ ਦੇ ਤਹਿਤ ਇੰਡਸ ਬੇਸਨ ਵਿੱਚ ਹਰ ਸਾਲ ਆਉਣ ਵਾਲਾ ਮਜਮੂਈ ਤੌਰ ਤੇ ਇੱਕ ਸੌ ਅਠਾਹਠ ਮਿਲੀਅਨ ਏਕੜ ਫੁੱਟ ਪਾਣੀ ਨੂੰ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਤਕਸੀਮ ਕੀਤਾ ਗਿਆ, ਜਿਹਦੇ ਵਿੱਚ ਤਿੰਨ ਮਗਰਬੀ ਦਰਿਆ ਯਾਨੀ ਸਿੰਧ, ਜੇਹਲਮ ਤੇ ਚਨਾਬ ਵਿੱਚ ਆਉਣ ਵਾਲੇ ਅੱਸੀ ਫੀਸਦ ਪਾਣੀ ਤੇ ਪਾਕਿਸਤਾਨ ਦਾ ਹੱਕ ਤਸਲੀਮ ਕੀਤਾ ਗਿਆ, ਜੋ ਕਿ ਇੱਕ ਸੌ ਤੇਤੀ ਮਿਲੀਅਨ ਏਕੜ ਫੁੱਟ ਬਣਦਾ ਹੈ, ਜਦ ਕਿ ਭਾਰਤ ਨੂੰ ਮਸ਼ਰਕੀ ਦਰਿਆਵਾਂ ਯਾਨੀ ਰਾਵੀ, ਬਿਆਸ ਤੇ ਸਤਲੁਜ ਦਾ ਕੰਟਰੋਲ ਦੇ ਦਿੱਤਾ ਗਿਆ। ਅੱਛਾ, ਕਿਉਂਕਿ ਮਗਰਬੀ ਦਰਿਆਵਾਂ ਵਿੱਚ ਕਈਆਂ ਦਾ ਤਾਂ ਜਿਹੜਾ ਮੰਬਾ ਹੈ ਨਾ, ਉਹ ਭਾਰਤ ਤੇ ਮਕਬੂਜ਼ਾ ਕਸ਼ਮੀਰ ਵਿੱਚ ਸੀ, ਇਸ ਵਾਸਤੇ ਭਾਰਤ ਨੂੰ ਤਿੰਨ ਇਸ਼ਾਰੀਆ ਛੇ ਮਿਲੀਅਨ ਏਕੜ ਫੁੱਟ ਪਾਣੀ ਜ਼ਖੀਰਾ ਕਰਨ ਤੇ ਮਹਦੂਦ ਹੱਦ ਤੱਕ ਆਬਪਾਸ਼ੀ ਤੇ ਬਿਜਲੀ ਦੀ ਪੈਦਾਵਾਰ ਦੀ ਇਜਾਜ਼ਤ ਦੇ ਦਿੱਤੀ ਗਈ। ਲੇਕਿਨ ਭਾਰਤ ਨੇ ਇਸ ਮੁਆਹਿਦੇ ਦੀ ਇਸ ਸ਼ਿਕ ਨੂੰ ਪਾਕਿਸਤਾਨ ਦੇ ਖਿਲਾਫ ਆਬੀ ਜਾਰਹੀਅਤ ਵਾਸਤੇ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਭਾਰਤ ਦੀ ਤਰਫੋਂ ਮਾਜ਼ੀ ਵਿੱਚ ਮੁਤਅੱਦਿਦ ਵਾਰ, ਬਹੁਤ ਦਫਾ ਇਸ ਮੁਆਹਿਦੇ ਦੀ ਖਿਲਾਫ ਵਰਜ਼ੀ ਕੀਤੀ ਗਈ ਔਰ ਪਾਕਿਸਤਾਨੀ ਜਿਹੜੇ ਦਰਿਆ ਨੇ ਉਹਨਾਂ ਦੇ ਉੱਤੇ ਪਨ ਬਿਜਲੀ ਮਨਸੂਬੇ ਤਾਮੀਰ ਕਰਕੇ ਪਾਕਿਸਤਾਨ ਆਉਣ ਵਾਲੇ ਪਾਣੀ ਨੂੰ ਬਹੁਤ ਮੁਤਾਸਰ ਕੀਤਾ ਗਿਆ। ਗੁਜ਼ਸ਼ਤਾ ਕਈ ਸਾਲ ਤੋਂ ਭਾਰਤੀ ਹਠਧਰਮੀ ਦੇ ਬਾਇਸ ਜਿਹੜਾ ਨਾ ਉਹ ਪਾਕਿਸਤਾਨ ਤੇ ਭਾਰਤ ਦੇ ਇੰਡਸ ਵਾਟਰ ਕਮਿਸ਼ਨਰਸ ਦਾ ਇੱਕ ਇਜਲਾਸ ਜਿਹੜਾ ਹੁੰਦਾ ਹੈ, ਉਹ ਵੀ ਨਹੀਂ ਹੋ ਸਕਿਆ। ਦੋਨੋਂ ਮੁਲਕਾਂ ਦੇ ਦਰਮਿਆਨ ਇੰਡਸ ਵਾਟਰ ਕਮਿਸ਼ਨਰਸ ਦਾ ਆਖਰੀ ਇਜਲਾਸ ਜਿਹੜਾ ਨਾ ਉਹ ਤੀਹ ਔਰ ਇਕੱਤੀ ਮਈ ਦੋ ਹਜ਼ਾਰ ਬਾਈ ਨੂੰ ਨਈ ਦਿੱਲੀ ਵਿੱਚ ਹੋਇਆ। ਬਹਰਹਾਲ, ਬਹੁਤ ਸਾਰੇ ਜ਼ਰਾਏ ਦੇ ਮੁਤਾਬਿਕ ਇਹ ਵੀ ਹੈ ਕਿ ਸਿੰਧ ਤਾਸ ਮੁਆਹਿਦੇ ਤਹਿਤ ਹਰ ਸਾਲ ਦੋਨੋਂ ਮੁਲਕਾਂ ਦੇ ਜਿਹੜੇ ਕਮਿਸ਼ਨਰਸ ਨੇ ਉਹਨਾਂ ਦਾ ਇਜਲਾਸ ਇੱਕ ਵਾਰੀ ਹੋਣਾ ਬਹੁਤ ਜ਼ਰੂਰੀ ਹੈ। ਬਹਰਹਾਲ, ਇੱਕ ਨਵੀਂ ਅਪਡੇਟ ਸੀ ਔਰ ਮਤਲਬ ਇੱਕ ਰਾਬਤਾ ਜਿਹੜਾ ਉਸ ਜੰਗ ਤੋਂ ਬਾਅਦ ਕੀਤਾ ਗਿਆ, ਉਹ ਪਹਿਲਾ ਰਾਬਤਾ ਸੀ। ਬੰਦੇ ਨੂੰ ਪਹਿਲੇ ਪ- ਜਿਹੜਾ ਨਾ ਉਹ ਇੰਨੇ ਵੱਡੇ ਵੱਡੇ ਬੋਲ ਕਬੋਲ ਨਹੀਂ ਕਰਨੇ ਚਾਹੀਦੇ ਜਿਹਦੇ ਜਿਹਦੇ ਜਿਹੜੇ ਬੋਲਾਂ ਨੂੰ ਇਨਸਾਨ ਪੂਰਾ ਨਾ ਕਰ ਸਕੇ। ਬਹਰਹਾਲ, ਮੈਨੂੰ ਹੁਣ ਇੱਥੋਂ ਦਿਓ ਇਜਾਜ਼ਤ, ਤੁਹਾਡਾ ਮੁਲਾਕਾਤ ਹੋਏਗੀ ਅਗਲੇ ਵਲੌਗ ਦੇ ਵਿੱਚ, ਉਦੋਂ ਲਈ ਅੱਲਾ ਨਿਗਹਿਬਾਨ।
ਜੀ, ਇਹ ਵੀਡੀਓਜ਼ ਵੇਖੀਏ, ਇੱਥੇ ਕਿਸ ਤਰ੍ਹਾਂ ਮੋਦੀ ਹੁਣ ਵਾਪਸ ਆਪਣੀ ਗੱਲ ਤੇ ਆ ਗਿਆ ਹੈ। ਅਹ ਸੈਲਾਬ ਦੀ ਸੂਰਤ ਹਾਲ ਵੇਖਦੇ ਹਾਂ ਤੇ ਲਾਈਕ ਪਹਿਲਾਂ ਜਿਹੜੀਆਂ ਧਮਕੀਆਂ ਪਾਕਿਸਤਾਨ ਨੂੰ ਲਾਈਆਂ ਸਨ, ਉਹ ਹੁਣ ਠੰਡੀਆਂ ਪੈ ਗਈਆਂ ਨੇ, ਠੀਕ ਹੈ। ਉਹ ਜਿਹੜੀ ਅੱਗ ਨਿਕਲਦੀ ਪਈ ਸੀ, ਉਹ ਹੁਣ ਠੰਡੀ ਹੋ ਗਈ ਹੈ ਤੇ ਹੁਣ ਮੋਦੀ ਨੇ ਕਿਹਾ ਕਿ ਇਹੋ ਜਿਹੀ ਕੋਈ ਚੀਜ਼ ਨਹੀਂ ਹੋਣ ਵਾਲੀ ਤੇ ਤੁਸੀਂ ਟੈਨਸ਼ਨ ਨਾ ਲਵੋ ਤੇ ਅਸੀਂ ਪਾਣੀ ਹੋਰ ਛੱਡਦੇ ਪਏ ਹਾਂ। ਤੇ ਪਾਕਿਸਤਾਨ ਦੇ ਵਿੱਚ ਪਾਣੀ ਜਿਹੜਾ ਆਉਂਦਾ ਪਿਆ ਨਾ, ਲਾਈਕ ਲਾਈਕ ਇਹ ਨਾ ਟਾਰਗੇਟ ਕੀਤਾ ਜਾਂਦਾ ਪਿਆ ਸਪੈਸ਼ਲੀ ਕਿ ਇਸ ਥਾਂ ਤੇ ਪਾਣੀ ਛੱਡੋ, ਇਸ ਥਾਂ ਤੇ ਛੱਡੋ। ਇੱਥੇ ਸਪੈਸ਼ਲੀ ਮੈਂ ਕਰਤਾਰਪੁਰ ਦੀ ਗੱਲ ਕਰਾਂਗੀ, ਕਰਤਾਰਪੁਰ ਰਾਹਦਾਰੀ ਨੂੰ ਇੱਥੇ ਟਾਰਗੇਟ ਕੀਤਾ ਗਿਆ ਕਿ ਜਿਹੜੇ ਇਰਦ ਗਿਰਦ ਦੇ ਇਲਾਕੇ ਨੇ, ਨਾਰੋਵਾਲ ਜਿਹੜਾ ਇਲਾਕਾ ਲੱਗਦਾ, ਉੱਥੇ ਪਾਣੀ ਛੱਡਿਆ ਸਪੈਸ਼ਲੀ, ਤਾਂ ਕਿ ਸਾਰਾ ਪਾਣੀ ਜਾ ਕੇ ਉੱਥੇ ਕਰਤਾਰਪੁਰ ਵੜੇ ਤੇ ਉਹ ਸਾਰਾ ਉੱਥੇ ਜੋ ਵੀ ਲਾਈਕ ਬਣਿਆ ਦਾ, ਉਹ ਸਾਰੀਆਂ ਚੀਜ਼ਾਂ ਨੂੰ ਉੱਥੇ ਨੁਕਸਾਨ ਪਹੁੰਚੇ। ਤੇ ਇਹ ਚੀਜ਼ ਹੈ ਕਿ ਮੋਦੀ ਹਮੇਸ਼ਾ ਇਹੋ ਜਿਹੀਆਂ ਸਾਜ਼ਿਸ਼ਾਂ ਕਰਦਾ। ਤੇ ਲਾਈਕ ਮੈਂ ਨਾ ਗੋਦੀ ਮੀਡੀਆ ਦੀ ਇਹ ਵੀਡੀਓ ਵੇਖਦੀ ਪਈ ਸਾਂ ਤੇ ਗੋਦੀ ਮੀਡੀਆ ਕਹਿੰਦਾ ਪਿਆ, ਵੇਖੋ ਪਾਣੀ ਭਰਿਆ ਦਾ ਇੱਥੇ ਕਰਤਾਰਪੁਰ ਤੇ, ਤੇ ਪਾਣੀ ਫਿਰ ਗਿਆ ਸਾਰੇ ਦੇ ਸਾਰੇ ਤੇ ਤੇ ਪਾਕਿਸਤਾਨ ਦੇ ਇਹ ਵੇਖੋ ਕੀ ਹੋ ਗਿਆ, ਲਾਈਕ ਸਾਰਾ ਕੁਝ ਤਬਾਹ ਕਰ ਛੱਡਿਆ ਫਲੱਡ ਨੇ। ਤੇ ਇੱਥੇ ਗੋਦੀ ਮੀਡੀਆ ਜਿਹੜਾ ਬੜਾ ਇੰਜੋਏ ਕਰਦਾ ਪਿਆ ਇਸ ਚੀਜ਼ ਨੂੰ ਤੇ ਖੁਸ਼ ਹੋ ਦੱਸਦਾ ਪਿਆ ਕਿ ਵੇਖੋ ਸਾਰਾ ਪਾਣੀ ਜਿਹੜਾ ਲਾਈਕ gurdwara ਸਾਹਿਬ ਹੈ, ਉਹ ਪਾਣੀ ਦੇ ਵਿੱਚ ਡੁੱਬ ਗਿਆ ਤੇ ਇਹ ਵੇਖੋ ਤਬਾਹੀ ਦੇ ਮੰਜ਼ਰ, ਤੇ ਖੁਸ਼ੀ ਦਾ ਇਜ਼ਹਾਰ ਕਰਦਾ ਪਿਆ। ਤੇ ਉਹ ਵੇਖ ਕੇ ਵਾਹ ਵਾਹ ਮੈਨੂੰ ਅਫਸੋਸ ਹੋਇਆ ਕਿ ਲਾਈਕ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ। ਮਤਲਬ ਤੁਸੀਂ ਕਿਸੇ ਵੀ ਮਜ਼ਹਬ ਦੇ ਨਾਲ ਹੋ ਤੇ ਇਨਸਾਨ ਤੇ ਹੋ ਨਾ, ਤੇ ਇਨਸਾਨੀਅਤ ਸਾਰਿਆਂ ਤੋਂ ਪਹਿਲਾਂ ਆਉਣੀ ਚਾਹੀਦੀ। ਜਿਹੜਾ ਨੁਕਸਾਨ ਹੋਇਆ ਹੈ, ਲਾਈਕ ਭਾਵੇਂ ਉਹ ਇੰਡੀਆ ਦੇ ਲੋਕ ਨੇ, ਭਾਵੇਂ ਪਾਕਿਸਤਾਨ ਦੇ ਨੇ, ਨੁਕਸਾਨ ਤੇ ਸਾਰਿਆਂ ਦੇ ਹੋਇਆ, ਠੀਕ ਹੈ। ਤੇ ਇਹਦੇ ਤੇ ਜਿਹੜਾ ਦਿਲੀ ਅਫਸੋਸ ਹੈ ਨਾ, ਉਹ ਕਰਨਾ ਚਾਹੀਦਾ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ, ਮੋਦੀ ਬਾਰੇ 'ਚ? ਤੁਹਾਡਾ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।